ਜਿਵੇਂ ਕਿ ਗੁਰਬਾਣੀ ਦਾ ਫ- ਫਰਮਾਨ ਹੈ, ਮਿਲਵੇ ਕੀ ਮਹਿਮਾ ਵਰਨ ਨਾ ਸਾਕੋ ਨਾਨਕ ਪਰੈ ਪਰੀਲਾ। ਸ੍ਰੀ ਗੁਰੂ ਗ੍ਰੰਥ ਸਾਹਿਬ ਗੁਜਰੀ ਮਹੱਲਾ ਪੰਜਵਾਂ ਅੰਗ ਚਾਰ ਸੌ ਅਠਾਨਵੇਂ ਤੇ। ਮੈਂ ਮਿਲ ਬੈਠਣ ਤੇ ਏਕਤਾ ਦੀ ਮਹਿਮਾ ਵਰਨ ਨਹੀਂ ਕਰ ਸਕਦਾ। ਜਿਹੜਾ ਮਿਲੋ ਗੁਰੂ ਸਾਹਿਬ ਨੇ ਕਿਹਾ, ਮੈਂ ਮਿਲ ਬੈਠਣ ਤੇ ਏਕਤਾ ਦੀ ਮਹਿਮਾ ਵਰਨ ਨਹੀਂ ਕਰ ਸਕਦਾ, ਇਹ ਪਰੇ ਤੋਂ ਪਰੇ, ਉੱਚੀ ਤੋਂ ਉੱਚੀ ਹੈ। ਤੇ ਕੁਰਾਨ ਸ਼ਰੀਫ 'ਚ ਵੀ ਇਹੀ ਕਿਹਾ ਗਿਆ ਹੈ। ਕੁਰਾਨ ਸ਼ਰੀਫ 'ਚ ਇੱਕ ਚੈਪਟਰ ਹੈ ਅ, ਨਿਸਾ, ਉਹਦੀ ਆਇਤ ਨੰਬਰ ਇੱਕ ਸੌ ਅਠਾਈ, ਵਸੁਲਹੁ ਖੈਰ, ਸੁਲ੍ਹਾ, ਏਕਤਾ ਜਾਂ ਮਿਲ ਬੈਠਣਾ ਸਭ ਤੋਂ ਚੰਗੀ ਗੱਲ ਹੈ। ਉਸ ਦੀ ਇੱਕ ਜਿਉਂਦੀ ਜਾਗਦੀ ਮਿਸਾਲ।
ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਖੂਨ ਹੈ। ਜ਼ਾਤ, ਮਜ਼ਹਬ, ਧਰਮ ਵੀ ਉਸ ਪਰਮਾਤਮਾ ਨੇ ਬਣਾਏ ਨੇ।
ਨਗਰ ਨਿਵਾਸੀਆਂ ਦੇ ਅਸੀਂ ਬਹੁਤ ਧੰਨਵਾਦੀ ਹਾਂ, ਖਾਸ ਕਰ ਬਾਬਾ ਜੀ ਦੇ। ਮੈਂ ਸਲਾਮ ਕਰਦਾ ਇਹਨਾਂ ਨੂੰ। ਇਹਨਾਂ ਨੇ ਇੱਕ ਤਿੰਨ ਸਾਲ ਤੋਂ ਸ਼ੁਰੂਆਤ ਕੀਤੀ ਹੈ। ਇਹਨਾਂ ਪਰ ਉਹ ਜਿਹੜੀ ਨਾ ਅ, ਬਾਰਾਂ ਭਾਈ ਗੁਰਦਾਸ ਬਾਰ ਪਹਿਲੀ ਪੌੜੀ ਪੈਂਤੀ ਚ ਭਾਈ ਗੁਰਦਾਸ ਲਿਖਦੇ ਨੇ, ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਕੀ ਆਸਤਾਨਾ, ਇੱਕ ਬਾਬਾ ਆਕਾਰ ਰੂਪ ਦੂਜਾ ਰਬਾਬੀ ਮਰਦਾਨਾ। ਉਹਨਾਂ ਦੋਨਾਂ ਦੇ ਜਿਵੇਂ ਭਾਈ ਸਾਹਿਬ ਨੇ ਕਿਹਾ ਹੈ ਵੀ ਮੈਨੂੰ ਲੱਗਦਾ ਹੈ ਜਿਵੇਂ ਬਾਬੇ ਨਾਨਕ ਦੇ ਤੇ ਭਾਈ ਮਰਦਾਨੇ ਦੇ ਬੱਚੇ ਤੁਰੇ ਆ ਰਹੇ ਹੋਣ। ਬਿਲਕੁਲ ਸਹੀ ਹੈ।
ਜਦੋਂ ਸੰਤ ਬਾਬਾ ਅਮਰਜੀਤ ਸਿੰਘ ਜੀ ਨੇ ਸਾਰੇ ਮੁਸਲਮਾਨ ਭਰਾਵਾਂ ਦਾ, ਨਸੀਰ ਅਖਤਰ ਸਾਹਿਬ ਦੀ ਸਮੁੱਚੀ ਟੀਮ ਦਾ ਸਵਾਗਤ ਕੀਤਾ, ਹੱਥ 'ਚ ਹੱਥ ਪਾ ਕੇ ਆ ਰਹੇ ਸੀ, ਤਾਂ ਮੈਨੂੰ ਲੱਗਿਆ ਕਿ ਬਾਬੇ ਨਾਨਕ ਦੇ ਪੁੱਤ ਨਾਲ ਮਰਦਾਨੇ ਦਾ ਪੁੱਤ ਤੁਰਿਆ ਜਾਂਦਾ। ਦੇਖੋ, ਤੁਹਾਡਾ ਸੋਚਣ ਦਾ ਨਜ਼ਰੀਆ ਹੈ। ਤੁਸੀਂ ਦੇਖਣਾ ਗਲਾਸ ਅੱਧਾ ਖਾਲੀ ਹੈ, ਉਹਨੂੰ ਕਹਿਣਾ ਕਿ ਖਾਲੀ ਹੈ। ਜਿਹਨੇ ਸੋਚਣਾ ਇਹ ਭਰਿਆ ਹੋਇਆ, ਉਹ ਕਹੂ ਅੱਧਾ ਭਰਿਆ ਹੋਇਆ। ਸਾਡਾ ਇਲਾਕਾ ਮਲੇਰਕੋਟਲਾ ਹੈ, ਸਾਡਾ ਮੁੱਖ ਸ਼ਹਿਰ ਹੈ, ਸਾਡੇ ਮੁਸਲਮਾਨ ਭਰਾਵਾਂ ਦੀ ਮੁੱਖ ਵਸੋਂ ਹੈ। ਬਾਹਰਲੇ ਲੋਕਾਂ ਨੂੰ ਬਹੁਤ ਸਾਰੇ ਸ਼ੰਕੇ ਨੇ ਸਾਡੇ ਪ੍ਰਤੀ, ਜਿਨ੍ਹਾਂ ਦੇ ਆ ਕੇ ਨਿਕਲਦੇ ਨੇ ਜਦੋਂ ਸਾਡੀ ਭਾਈਚਾਰਕ ਸਾਂਝ ਦੇਖਦੇ ਨੇ। ਜਦੋਂ ਅਸੀਂ ਰਮਜ਼ਾਨ ਤੇ ਇਕੱਠੇ ਹੁੰਨੇ ਆ, ਜਦੋਂ ਮੁਸਲਮਾਨ ਭਰਾ ਮਲੇਰਕੋਟਲੇ ਦੇ ਬਾਜ਼ਾਰਾਂ 'ਚ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਲੰਗਰ ਲਾਉਂਦੇ ਨੇ, ਜਦੋਂ ਕਿਸਾਨ ਅੰਦੋਲਨ ਚੱਲਿਆ ਉੱਥੇ ਲਗਾਤਾਰ ਇੱਕ ਸਾਲ ਇਹਨਾਂ ਨੇ ਲੰਗਰ ਲਾਇਆ। ਕੌਣ ਨੇ ਇਹ? ਸਾਡੇ ਆਪਣੇ ਨੇ। ਸਰਕਾਰਾਂ ਦਾ ਕੰਮ ਹੈ ਸਾਨੂੰ ਵਰਤਣਾ, ਸਾਡੇ 'ਚ ਫਰਕ ਪਾਉਣੇ, ਘੱਟ ਗਿਣਤੀਆਂ ਤੇ ਜ਼ੁਲਮ ਕਰਨੇ, ਲੇਕਿਨ ਸਾਡਾ ਫਰਜ਼ ਹੈ ਅਸੀਂ ਫੁੱਲ ਬੀਜਾਂਗੇ ਤਾਂ ਫੁੱਲ ਉੱਗਣਗੇ, ਹਾਸੇ ਬੀਜਾਂਗੇ ਤਾਂ ਹਾਸੇ ਉੱਗਣਗੇ। ਜਿੰਨੀ ਅਸੀਂ ਭਾਈਚਾਰਕ ਸਾਂਝ ਮਜ਼ਬੂਤ ਕਰਾਂਗੇ, ਜਿੰਨਾ ਅਸੀਂ ਭਾਈਚਾਰਕ ਸਾਂਝ ਦਾ ਸੁਨੇਹਾ ਦੇਵਾਂਗੇ, ਜਿੰਨੇ ਛੋਟੇ ਛੋਟੇ ਬੱਚੇ ਅੱਜ ਆਏ ਨੇ, ਆਉਣ ਵਾਲੇ ਸਮੇਂ 'ਚੋਂ ਗਲਵੱਕੜੀਆਂ ਪਾਉਣਗੇ। ਤੁਸੀਂ ਨਹੀਂ ਇਤਿਹਾਸ ਚੋਂ ਮੁਸਲਮਾਨ ਭਰਾਵਾਂ ਦੀ ਗੁਰੂ ਸਾਹਿਬ ਨੂੰ ਦੇਣ ਹੈ ਜਿਹੜੀ ਅਸੀਂ ਮਨਫੀ ਨਹੀਂ ਕਰ ਸਕਦੇ। ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ, ਸਰਹੰਦ ਦੀਆਂ ਨੀਹਾਂ ਤੋਂ ਲੈ ਕੇ ਅੱਜ ਤੱਕ ਬਹੁਤ ਵੱਡੀ ਦੇਣ ਹੈ ਜਿਹੜੀ ਮੁਸਲਮਾਨ ਭਰਾਵਾਂ ਦੀ ਵੀ ਆ। ਤੁਸੀਂ ਪੀਰ ਬਾਬਾ ਬੁੱਧੂ ਸ਼ਾਹ ਜੀ ਨੂੰ ਮਨਫੀ ਨਹੀਂ ਕਰ ਸਕਦੇ ਇਤਿਹਾਸ ਚੋਂ, ਗਨੀ ਖਾਂ ਨਬੀ ਖਾਨ ਨੂੰ ਤੁਸੀਂ ਇਤਿਹਾਸ ਚੋਂ ਮਨਫੀ ਨਹੀਂ ਕਰ ਸਕਦੇ। ਕਿੰਨੇ ਹੀ ਉਦਾਹਰਨਾਂ, ਬੀਬੀ ਜ਼ੈਨਬ ਨੂੰ ਤੁਸੀਂ ਇਤਿਹਾਸ ਚੋਂ ਮਨਫੀ ਨਹੀਂ ਕਰ ਸਕਦੇ। ਸੋ ਇੱਕ ਗੁਲਦਸਤਾ ਹੈ ਹਿੰਦੁਸਤਾਨ, ਭਾਰਤ, ਪੰਜਾਬ ਇੱਕ ਗੁਲਦਸਤਾ ਹੈ।
ਮੈਂ ਅਕਸਰ ਕਹਿਣਾ ਹੁੰਨਾ, ਦੇਖੀਏ, ਧਰਮ ਕੋਈ ਬੁਰਾ ਨਹੀਂ ਹੈ। ਅਸਲ ਉਹ ਲੋਕ ਨਾ ਧਰਮ ਦੇ ਧਾਰਮਿਕ ਨਹੀਂ ਹੈਗੇ ਜਿਹੜੇ ਉਹ ਕਰਦੇ ਨੇ, ਫਰਕ ਪਾਉਂਦੇ ਸਾਡੇ। ਮੈਂ ਅਕਸਰ ਕਹਿਣਾ ਹੁੰਦਾ, ਜਾਂ ਤਾਂ ਉਹ ਜਨਮ ਦੇ ਧਾਰਮਿਕ ਨੇ, ਜਾਂ ਨਾਮ ਦੇ ਧਾਰਮਿਕ ਨੇ, ਜਾਂ ਪਹਿਰਾਵੇ ਦੇ। ਉਹ ਧਰਮ ਦੇ ਧਾਰਮਿਕ ਹੈ ਹੀ ਨਹੀਂ। ਕੋਈ ਧਰਮ ਤਾਂ ਜੋੜਦਾ ਹੁੰਦਾ, ਤੋੜਦਾ ਨਹੀਂ ਹੈ। ਧਰਮ ਤਾਂ ਪਿਆਰ ਸਿਖਾਉਂਦਾ, ਨਫ਼ਰਤ ਨਹੀਂ ਸਿਖਾਉਂਦਾ। ਮੈਂ ਅਕਸਰ ਕਹਿੰਦਾ ਹੁੰਦਾ, ਸੰਸਾਰ ਦੀਆਂ ਜਿੰਨੀਆਂ ਵੀ ਤੁਸੀਂ ਧਰਮ ਗ੍ਰੰਥ ਨੇ ਇਕੱਤਰ ਕਰਕੇ ਵੇਖ ਲਓ, ਮੈਂ ਚੈਲੰਜ ਕਰਦਾ ਹਮੇਸ਼ਾ, ਸੰਸਾਰ ਦੇ ਧਰਮ ਗ੍ਰੰਥ ਇਕੱਤਰ ਕਰਕੇ ਵੇਖ ਲਓ ਕਿ ਸ੍ਰੀ ਗੁਰੂ ਨਾਨਕ ਸਾਹਿਬ ਦੀ ਬਾਣੀ ਤੇ ਉਹਨਾਂ ਦੇ ਮੁਖਾਰ ਬਿੰਦ ਚੋਂ ਨਿਕਲੇ ਬਚਨ ਕੁਰਾਨ ਸ਼ਰੀਫ ਤੋਂ ਛੁੱਟ ਕਿਸੇ ਹੋਰ ਗ੍ਰੰਥ ਨਾਲ ਮੇਲ ਹੀ ਨਹੀਂ ਖਾਂਦੇ। ਕੁਰਾਨ ਸ਼ਰੀਫ ਤੋਂ ਛੁੱਟ, ਕਿਉਂਕਿ ਦੋਵੇਂ ਧਰਮਾਂ ਦੀ ਜਿਹੜੀ ਨੀਂਹ ਇੱਕ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਸ਼ੁਰੂ ਹੁੰਦਾ ਨਾ ਮੂਲ ਮੰਤਰ ਤੋਂ, ਔਰ ਇਹ ਕਿਹਾ ਜਾਂਦਾ ਹੈ, ਵਿਦਵਾਨ ਨੇ ਇੱਕ ਗਿਆਨੀ ਸ਼ੇਰ ਸਿੰਘ ਜੀ ਬਹੁਤ ਮਸ਼ਹੂਰ, ਉਹ ਲਿਖਦੇ ਨੇ ਵੀ ਜਿਹੜਾ ਪੂਰਾ ਗੁਰੂ ਗ੍ਰੰਥ ਸਾਹਿਬ ਹੈ ਇਹ ਮੂਲ ਮੰਤਰ ਦੀ ਵਿਆਖਿਆ ਹੈ, ਔਰ ਮੂਲ ਮੰਤਰ ਇੱਕ ਓੰਕਾਰ ਦੀ ਵਿਆਖਿਆ ਹੈ। ਯਾਨੀ ਕਿ ਪੂਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਇੱਕ ਓੰਕਾਰ ਦੀ ਵਿਆਖਿਆ ਹੈ। ਤੇ ਇੱਕ ਓੰਕਾਰ ਕੀ ਹੈ? ਮਿਸਟਰ ਮੈਕਾਲਫ ਹੋਏ ਨੇ ਇੱਕ ਪ੍ਰਸਿੱਧ ਅੰਗਰੇਜ਼ ਵਿਦਵਾਨ, ਉਹ ਲਿਖਦੇ ਨੇ, ਇਹਦਾ ਟਰਾਂਸਲੇਟ ਕਰਦੇ ਹੋ, there is no other but one God. ਯਾਨੀ ਇੱਕ ਦੀ ਹੋਂਦ ਦੇ ਨਾਲ ਸ਼ੁਰੂ ਹੁੰਦਾ ਸਿੱਖ ਧਰਮ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਨੇ ਜਿਹੜੀ ਸਿੱਖੀ ਦੀ ਸਥਾਪਨਾ ਕੀਤੀ ਸੀ ਨਾ, ਉਹ ਅਕਾਲ ਪੁਰਖ ਦੀ ਏਕਤਾ ਦੀ ਨੀਂਹ ਤੇ ਕੀਤੀ ਸੀ। ਏਕਤਾ, ਰੱਬ ਇੱਕੋ ਇੱਕ ਹੈ। ਜੇ ਤੁਸੀਂ ਪੜ੍ਹੋਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਆਸਾ ਮਹੱਲਾ ਪਹਿਲਾ ਅੰਗ ਤਿੰਨ ਸੌ ਪੰਜਾਹ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਇੱਕੋ ਇੱਕ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਆਸਾ ਮਹੱਲਾ ਪਹਿਲਾ ਅੰਗ ਚਾਰ ਸੌ ਵੀਹ, ਸਾਹਿਬ ਮੇਰਾ ਏਕੋ ਹੈ ਅਵਰ ਨਹੀਂ ਭਾਈ। ਸ੍ਰੀ ਗੁਰੂ ਗ੍ਰੰਥ ਸਾਹਿਬ ਅੰਗ ਸੱਤ ਸੌ ਵੀਹ, ਅੱਲਾਹ ਪਾਕ ਨੂੰ ਪਾਕ ਹੈ, ਸ਼ੱਕ ਕਰੂੰ ਜੇ ਦੂਸਰਾ ਹੋਏ। ਯਾਨੀ ਕਿ ਇੱਕ ਦੀ ਉਹ ਗੱਲ ਕੀਤੀ ਗਈ ਹੈ। ਤੇ ਜਿਹੜਾ ਇਸਲਾਮ ਸ਼ੁਰੂ ਹੁੰਦਾ ਨਾ, ਉਹ ਵੀ ਇੱਕ ਦੀ ਗੱਲ ਨਾਲ ਸ਼ੁਰੂ ਹੁੰਦਾ ਹੈ, ਲਾ ਇਲਾਹਾ ਇਲੱਲਾਹ।
ਇੱਕ ਤੋਂ ਉਸ ਪ੍ਰਭੂ ਤੋਂ, ਪ੍ਰਭੂ ਪਰਮਾਤਮਾ ਤੋਂ, ਅਕਾਲ ਪੁਰਖ ਤੋਂ ਇਲਾਵਾ ਕੋਈ ਦੂਸਰਾ ਨਹੀਂ ਹੈ। ਬਸ ਫਰਕ ਇੰਨਾ ਕੁ ਹੈ, ਇੱਕ ਬੰਦਾ ਪਾਣੀ ਨੂੰ ਪਾਣੀ ਕਹਿ ਕੇ ਪੀਂਦਾ, ਇੱਕ ਜਲ ਕਹਿ ਕੇ ਪੀਂਦਾ, ਇੱਕ ਵਾਟਰ ਕਹਿ ਕੇ ਪੀ ਰਿਹਾ ਹੈ, ਪੀ ਪਾਣੀ ਹੋ ਰਹੇ ਹਾਂ। ਚਲੋ ਮੈਂ ਗੱਲ ਸ਼ੁਰੂ ਕਰ ਲਵਾਂ। ਸਾਰੀਆਂ ਤਾਰੀਫਾਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਿਰਜਣਹਾਰ, ਸਾਜਨਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮਾਤਮਾ, ਲਾਰਡ, ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਜੇ ਅਸੀਂ ਸਾਡੀ ਸਾਂਝਾਂ ਦੀ ਗੱਲ ਕਰੀਏ, ਦੋ ਸਾਂਝਾਂ ਸਾਡੀਆਂ ਐਸੀਆਂ ਨੇ ਜਿਨ੍ਹਾਂ ਨੂੰ ਦੁਨੀਆ ਦਾ ਇਤਿਹਾਸ ਮਤਲਬ ਭਰਿਆ ਪਿਆ ਸਾਂਝਾਂ ਨਾਲ।
ਇੱਕ ਮੰਨੀ ਪਰਮੰਨੀ ਗੱਲ ਹੈ ਕਿ
ਮੇਰੇ ਪੂਰੀਆਂ ਕਿ ਕਿਸੇ ਵੀ ਦੇਸ਼ ਤੇ ਕੌਮ ਦੀ ਆਰਥਿਕ ਤੇ ਪਰਮਾਰਥਿਕ ਤਰੱਕੀ ਵਿੱਚ ਏਕਤਾ ਨੇ ਬਹੁਤ ਵੱਡਾ ਹਿੱਸਾ ਪਾਇਆ ਹੈ। ਇਹ ਸੱਚਾਈ ਹੈ ਕਿ ਏਕਤਾ ਤੋਂ ਬਿਨਾਂ ਕੋਈ ਕੌਮ ਇੱਕ ਕਦਮ ਵੀ ਅੱਗੇ ਨਹੀਂ ਵਧ ਸਕਦੀ। ਜਿਨ੍ਹਾਂ ਕੌਮਾਂ ਨੇ ਅਨੇਕਤਾ ਨੂੰ ਅਪਣਾਇਆ ਤੇ ਫੁੱਟ ਨੂੰ ਪਿਆਰਿਆ ਹੈ, ਉਹ ਸੰਸਾਰੀ ਦੌਰ 'ਚ ਸਦੀ ਪਿੱਛੇ ਰਹੀਆਂ। ਜਿਵੇਂ ਕਿ ਗੁਰਬਾਣੀ ਦਾ ਫ- ਫਰਮਾਨ ਹੈ, ਮਿਲਵੇ ਕੀ ਮਹਿਮਾ ਵਰਨ ਨਾ ਸਾਕੋ ਨਾਨਕ ਪਰੈ ਪਰੀਲਾ, ਸ੍ਰੀ ਗੁਰੂ ਗ੍ਰੰਥ ਸਾਹਿਬ ਗੁਜਰੀ ਮਹੱਲਾ ਪੰਜਵਾਂ ਅੰਗ ਚਾਰ ਸੌ ਅਠਾਨਵੇਂ ਤੇ। ਮੈਂ ਮਿਲ ਬੈਠਣ ਤੇ ਏਕਤਾ ਦੀ ਮਹਿਮਾ ਵਰਨ ਨਹੀਂ ਕਰ ਸਕਦਾ। ਇਹਦਾ ਮਿਲੋ ਤੁਸੀਂ ਸਾਹਮਣੇ ਕਿਹਾ, ਮੈਂ ਮਿਲ ਬੈਠਣ ਤੇ ਏਕਤਾ ਦੀ ਮਹਿਮਾ ਵਰਨ ਨਹੀਂ ਕਰ ਸਕਦਾ। ਇਹ ਪਰੇ ਤੋਂ ਪਰੇ, ਉੱਚੀ ਤੋਂ ਉੱਚੀ ਹੈ। ਤੇ ਕੁਰਾਨ ਸ਼ਰੀਫ 'ਚ ਵੀ ਇਹੀ ਕਿਹਾ ਗਿਆ ਹੈ। ਕੁਰਾਨ ਸ਼ਰੀਫ 'ਚ ਇੱਕ ਚੈਪਟਰ ਹੈ ਅ, ਨਿਸਾ, ਉਹਦੀ ਆਇਤ ਨੰਬਰ ਇੱਕ ਸੌ ਅਠਾਈ, ਵਸੁਲਹੁ ਖੈਰ, ਸੁਲ੍ਹਾ, ਏਕਤਾ ਜਾਂ ਮਿਲ ਬੈਠਣਾ ਸਭ ਤੋਂ ਚੰਗੀ ਗੱਲ ਹੈ। ਉਸ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਬਾਬਾ ਜੀ ਵੱਲੋਂ, ਸਾਰੇ ਨਗਰ ਵਾਸੀਆਂ ਵੱਲੋਂ, ਸ਼ੀਰਾ ਜੀ ਵੱਲੋਂ ਮਿਲ ਕੇ ਪੇਸ਼ ਕੀਤੀ ਗਈ ਹੈ। ਔਰ ਇਹ ਦੇਖੋ, ਇੱਕ ਧਿਆਨ ਮੈਂ ਦੱਸ ਦਵਾਂ, ਰੱਬ ਨੂੰ ਸਾਡੀ ਪੂਜਾ ਪਾਠ ਦੀ ਲੋੜ ਨਹੀਂ ਹੈ, ਕਿਉਂਕਿ ਉਸ ਵੇਲੇ ਵੀ ਰੱਬ ਸੀ ਜਦ ਸੰਸਾਰ ਬਣੇ ਨਹੀਂ ਥਾ। ਅਸੀਂ ਕਹਿੰਦੇ ਅੱਵਲ ਅੱਲਾ ਨੂਰ ਉਪਾਇਆ, ਇਹਦੀ ਪਹਿਲਾਂ ਰੱਬ ਦਾ ਨੂਰ ਸੀ ਨਾ। ਤੇ ਵੇਦ ਵੀ ਇਹੀ ਕਹਿੰਦੇ ਨੇ ਈਸ਼ਵਰ ਹੀ ਅੱਵਲ ਹੈ, ਤੇ ਇਸਲਾਮ ਵੀ ਇਹੀ ਕਹਿੰਦਾ। ਜਦੋਂ ਉਹ ਨਹੀਂ ਥਾ, ਸੰਸਾਰ ਦੀ ਹੋਂਦ ਨਹੀਂ ਸੀ, ਉਸ ਵੇਲੇ ਪੂਜਾ ਪਾਠ ਕੌਣ ਕਰਦਾ ਸੀ? ਉਹ ਦੇਖਦੇ ਵੀ ਮੇਰੇ ਬੰਦੇ ਮਿਲ ਜੁਲ ਕੇ ਕਿੰਨਾ ਰਹਿੰਦੇ ਨੇ, ਮਿਲ ਜੁਲ ਕੇ ਮੇਰੇ ਨਾਮ ਦੀ ਉਸਤਤ ਕਰਦੇ ਨੇ, ਨਹੀਂ ਕਰਦੇ। ਇਹ ਉਹ ਚੀਜ਼ ਹੈ ਜਿਹੜੀ ਅੱਜ ਇੱਥੇ ਅ, ਨਗਰ ਵਾਸੀਆਂ ਨੇ ਪੇਸ਼ ਕੀਤੀ ਆ। ਔਰ ਮੇਰਾ ਖਿਆਲ ਇਹ ਪੂਰੇ ਸੰਸਾਰ ਲਈ ਇੱਕ ਮੈਸੇਜ ਹੈ, ਪੈਗਾਮ ਹੈ, ਪੀਰਾਂ ਫਕੀਰਾਂ ਦੀ ਧਰਤੀ ਤੋਂ, ਬਾਬੇ ਨਾਨਕ ਦੀ ਧਰਤੀ ਤੋਂ, ਹੈ ਨਾ, ਇੱਕ ਪੈਗਾਮ ਹੈ ਇਨਸਾਨ ਨੂੰ ਵੀ ਮਿਲ ਜੁਲ ਕੇ ਵੀ ਰਿਹਾ ਜਾ ਸਕਦਾ ਹੈ। ਨਫ਼ਰਤਾਂ ਨਾ ਵੰਡੋ, ਨਫ਼ਰਤ ਦੇ ਵਪਾਰੀਓ। ਅਸੀਂ ਅਸੀਂ ਤਾਂ ਅਮਨ ਦੇ ਪੈਗੰਬਰ ਹਾਂ, ਅਮਨ ਵੰਡਣਾ ਚਾਹੁੰਦੇ ਹਾਂ, ਅਸੀਂ ਅਮਨ ਨਾਲ ਰਹਿਣਾ ਚਾਹੁੰਦੇ ਹਾਂ, ਤੇ ਇਹੀ ਧਰਮਾਂ ਦਾ ਸੰਦੇਸ਼ ਹੈ।
ਸਾਡੇ ਸੰਤ ਬਾਬਾ ਅਮਰਜੀਤ ਸਿੰਘ ਜੀ ਰਹਿਨਮਾਈ ਚ ਇਹਨਾਂ ਦੀ ਚ ਅੱਜ ਗੁਰਦੁਆਰਾ ਜੈਨਪੁਰ ਸਾਹਿਬ ਸਮੁੱਚਾ ਇਲਾਕਾ ਖੜਾ ਹੈ। ਨਸੀਰ ਅਖਤਰ ਜੀ ਇਹਨਾਂ ਦੀ ਸਮੁੱਚਾ ਮਲੇਰਕੋਟਲੇ ਤੋਂ, ਸਾਡੇ ਇਲਾਕੇ ਤੋਂ ਸਾਰੇ ਮੁਸਲਮਾਨ ਭਰਾਵਾਂ ਦਾ ਅੱਜ ਰਮਜ਼ਾਨ ਦੇ ਮਹੀਨੇ ਰੋਜ਼ਾ ਖੁਲਾਇਆ ਗਿਆ, ਦੋ ਵਕਤ ਦੀ ਨਮਾਜ਼ ਅਦਾ ਕੀਤੀ ਗਈ ਹੈ। ਦੇਖੋ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮੁਸਲਮਾਨ ਭਰਾਵਾਂ ਨੇ ਗੁਰਪੁਰਬ ਦੇ ਮੌਕੇ ਲੰਗਰ ਲਾਏ, ਉੱਥੇ ਕਿਸਾਨੀ ਅੰਦੋਲਨ 'ਚ ਵੀ ਬਹੁਤ ਵੱਡਾ ਯੋਗਦਾਨ ਰਿਹਾ। ਇਹ ਸਾਡੇ ਗੁਰੂਆਂ ਦਾ, ਪੀਰ ਪੈਗੰਬਰ ਦਾ, ਇਹ ਉਹਨਾਂ ਦੇ ਰਸਤੇ ਤੇ ਤੁਰਨ ਦਾ ਯਤਨ ਹੈ ਸਾਡਾ ਕਿ ਸਾਨੂੰ ਜੇ ਗੁਰੂ ਨਾਨਕ ਸਾਹਿਬ ਇੱਕ ਇੱਕ ਓੰਕਾਰ ਦਾ ਫਲਸਫਾ ਦੇ ਕੇ ਗਏ ਨੇ ਤਾਂ ਕੁਰਾਨ ਸ਼ਰੀਫ ਵੀ ਮੁਹੱਬਤ ਦਾ ਪੈਗਾਮ ਦਿੰਦੀ ਹੈ। ਅਸੀਂ ਆਪਣੇ ਪੁਰਖਿਆਂ ਦੇ ਪੂਰਨਿਆਂ ਤੇ ਚੱਲਣ ਦਾ ਯਤਨ ਕਰਦੇ ਹਾਂ ਕਿ ਰਲ ਮਿਲ ਕੇ ਇਕੱਠੇ ਹੋ ਕੇ ਜਦੋਂ ਅਸੀਂ ਇੱਕ ਦੂਜੇ ਦੇ ਤਿਉਹਾਰ ਮਨਾਉਣੇ ਆ, ਇੱਕ ਦੂਜੇ ਤੇ ਗਲਵੱਕੜੀ ਪਾਉਣੇ ਆ, ਤਾਂ ਜਿਹੜੇ ਕੌੜੇ ਲੋਕ ਨੇ, ਜਿਨ੍ਹਾਂ ਨੇ ਸਮਾਜ 'ਚ ਵੰਡੀਆਂ ਪਾਈਆਂ, ਜਿਨ੍ਹਾਂ ਨੇ ਮਤਲਬ ਕੁਰਹਿਤਾਂ ਨੂੰ ਜਨਮ ਦਿੱਤਾ, ਉਹਨਾਂ ਲੋਕਾਂ ਤੋਂ ਵਿਰਾਮ ਮਿਲ ਕੇ ਕੁਝ ਲੋਕਾਂ ਨੂੰ, ਸਾਡਿਆਂ ਨੂੰ, ਬੱਚਿਆਂ ਨੂੰ ਸਿੱਖਣ ਦੀ, ਮਤਲਬ ਇੱਕ ਮੁਹੱਬਤ ਦੀ ਦੁਕਾਨ ਤੋਂ ਸਿੱਖਣ ਦਾ ਨਾ ਕੋਈ ਬਹੁਤ ਚੰਗਾ ਇੱਕ ਮੌਕਾ ਮਿਲਦਾ ਕਿ ਜਿਸ ਤਰ੍ਹਾਂ ਅੱਜ ਇਸ ਗੁਰਦੁਆਰਾ ਸਾਹਿਬ 'ਚ ਬਹੁਤ ਵੱਡੀ ਮਿਸਾਲ ਪੈਦਾ ਹੋਈ ਹੈ, ਆਉਣ ਵਾਲੇ ਸਮੇਂ 'ਚ ਵੀ ਤਿੰਨ ਸਾਲ ਤੋਂ ਲਗਾਤਾਰ ਜਾਰੀ ਹੈ। ਤੋ ਅਸੀਂ ਤਾਂ ਸਾਰਿਆਂ ਦਾ ਇੱਥੇ ਧੰਨਵਾਦ ਕੀਤਾ ਦਿਲ ਤੋਂ, ਸਾਨੂੰ ਬਹੁਤ ਖੁਸ਼ੀ ਹੋਈ ਆ ਕੇ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਲੰਗਰ ਲਗਾਏ, ਕੀਰਤਨ ਵੀ ਹੋਇਆ, ਨਮਾਜ਼ ਅਦਾ ਹੋਈ ਹੈ। ਮਤਲਬ ਇੱਕ ਵਿਲੱਖਣ ਦ੍ਰਿਸ਼ ਹੈ ਕਿ ਜਿੱਥੇ ਲੋਕ ਵੰਡੀਆਂ ਪਾਉਂਦੇ ਨੇ, ਉੱਥੇ ਅਸੀਂ ਸਾਰਿਆਂ ਨੂੰ ਭਾਈਚਾਰਾ ਜਿਹੜਾ ਭਾਈਚਾਰਕ ਸਾਂਝ ਮਜ਼ਬੂਤ ਕਰਨ ਦਾ ਸੁਨੇਹਾ ਦਿੰਦੇ ਹਾਂ।
ਮਹਾਰਾਜ ਦਾ ਬਚਨ ਹੈ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਵੈਸੋ ਸਫਾ ਵਸਾਏ। ਅਸੀਂ ਇੱਕ ਪਿਤਾ ਦੀ ਔਲਾਦ ਆ ਸਾਰੀ, ਇੱਕ ਪਿਤਾ ਦੀ ਅੰਸ਼ ਆ, ਅਸੀਂ ਭਾਈ ਭਾਈ ਬਣ ਕੇ ਰਹੀਏ। ਅਸੀਂ ਇਸੇ ਕਰਕੇ ਤਿੰਨ ਸਾਲਾਂ ਤੋਂ ਰੋਜ਼ੇ ਖੁਲਾਉਂਦੇ ਆ ਰਹੇ ਹਾਂ ਇੱਥੇ। ਆਪਣੇ ਮੁਹੰਮਦ ਵੀਰ ਸਾਰੇ ਸਾਰੇ ਆਉਂਦੇ ਨੇ ਵੱਧ ਤੋਂ ਵੱਧ, ਤੇ ਇੱਥੇ ਨਮਾਜ਼ਾਂ ਵੀ ਦੋ ਪੜ੍ਹੀਆਂ ਜਾਂਦੀਆਂ ਨੇ। ਇੱਥੇ ਬਸ ਇੱਕ ਸਾਂਝਾ ਸੁਨੇਹਾ ਦਿੱਤਾ ਜਾਂਦਾ ਵੀ ਅਸੀਂ ਇੱਕ ਹਾਂ।